ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੱਸੋ, ਤੁਹਾਡਾ ਕੀ ਹਾਲ ਚਾਲ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਹਾਂਜੀ, ਆਪਾਂ ਨਾ ਕਈ ਵਾਰੀ ਸੋਚਦੇ ਹੁੰਦੇ ਹਾਂ, ਬਹੁਤ ਆਪਣੇ ਦਿਮਾਗ 'ਚ ਗੱਲਾਂ ਆਉਂਦੀਆਂ ਹੁੰਦੀਆਂ, ਪਰ ਆਪਾਂ ਨੂੰ ਸਹੀ ਜਵਾਬ ਦੇਣ ਵਾਲਾ ਕੋਈ ਨਹੀਂ ਹੁੰਦਾ। ਉਹ ਅਗਰ ਆਪਾਂ ਫਿਰ ਅੱਜ ਇਸ ਪਾਸੇ ਹੈਗੇ ਆ ਤਾਂ ਵਾਕ ਲੈ ਕੇ ਉੱਥੋਂ ਤੁਹਾਨੂੰ ਹਰੇਕ ਤੁਹਾਡੇ ਕੁਐਸਚਨ ਦਾ ਜਵਾਬ ਮਿਲ ਜਾਂਦਾ ਵਾ। ਫਿਰ ਤੁਹਾਨੂੰ ਤਸੱਲੀ ਹੋ ਜਾਂਦੀ ਆ ਵੀ ਮੈਂ ਕੀ ਸੋਚਦਾ ਸੀ ਤੇ ਕੀ ਮੈਂ ਚਾਹੁੰਦਾ ਸੀ, ਆਹ ਮੇਰੇ ਕੁਐਸਚਨ ਦਾ ਜਵਾਬ ਹੈ ਨਾ। ਤੇ ਹੁਣ ਕਈ ਵਾਰੀ ਆਪਾਂ ਐਂ ਹੁੰਦਾ ਵਾ ਵੀ ਨਹੀਂ, ਕੋਈ ਆਪਾਂ ਨੂੰ ਕੁਐਸਚਨ ਦਾ ਜਵਾਬ ਨਹੀਂ ਮਿਲਦਾ ਜਾਂ ਸਾਨੂੰ ਕੋਈ ਸੁਣਦਾ ਨਹੀਂ ਗਾ, ਫਿਰ ਅਸੀਂ ਕੁਆਇਟ ਰਹਿਣ ਲੱਗ ਜਾਂਦੇ ਹਾਂ। ਜਦੋਂ ਅਸੀਂ ਕੁਆਇਟ ਰਹਿੰਦੇ ਹਾਂ, ਜਿਹੜਾ ਤੁਹਾਡਾ ਅੰਦਰ ਉਹ ਜਮ੍ਹਾਂ ਹੋਇਆ ਹੋਇਆ, ਉਹਦਾ ਕਰਲਾਟ ਪੈਣਾ ਚਾਲੂ ਸ਼ੁਰੂ ਹੋ ਜਾਂਦਾ ਵਾ। ਉਹ ਅੰਦਰ ਸ਼ੋਰ ਸ਼ਰਾਬਾ ਹੁੰਦਾ, ਫਿਰ ਉਹ ਤੁਹਾਨੂੰ ਕਾਫੀ ਅਪਸੈਟ ਕਰਦਾ, ਕਿਉਂਕਿ ਕੁਦਰਤੀ ਆ, ਸਾਰਿਆਂ ਨਾਲ ਇਹ ਚੀਜ਼ਾਂ ਹੈਪਨ ਹੁੰਦੀਆਂ। ਕਿਸੇ ਦਾ ਕਿਸੇ ਨਾਲ, ਕਿਸੇ ਦਾ ਕੰਮ ਨਾਲ ਕਰਲਾਟ, ਕਿਸੇ ਦਾ ਰਿਸ਼ਤੇਦਾਰਾਂ ਨਾਲ, ਕਦੇ ਕਿਸੇ ਦੀ ਕੋਈ ਹੋਰ ਹੈਲਥ ਇਸ਼ੂ ਆ, ਹੈ ਨਾ, ਕੋਈ ਵੀ ਆ। ਤੇ ਸਾਰਿਆਂ ਦੇ ਮਨ ਵਿੱਚ ਹੁੰਦਾ ਵਾ ਵੀ ਕਈ ਵਾਰੀ ਤੁਸੀਂ ਹੁੰਦੀ ਆ ਉਹ ਗੱਲ ਕਿਸੇ ਨੂੰ ਦੱਸ ਨਹੀਂ ਸਕਦੇ ਗੇ। ਜੇ ਕੋਈ ਦੱਸ ਨਹੀਂ ਕਿਸੇ ਨੂੰ ਸਕਦੇ ਗੇ, ਫਿਰ ਤੁਸੀਂ ਕਹਿੰਦੇ ਆ ਚਲੋ ਸੁਣਨੀ ਤਾਂ ਹੈ ਨਹੀਂ ਕਿਸੇ ਨੇ, ਚੁੱਪ ਕਰਕੇ ਬਹਿ ਜਾਓ ਆਰਾਮ ਨਾਲ। ਜਦੋਂ ਚੁੱਪ ਕਰਕੇ ਬਹਿੰਦੇ ਆ ਆਰਾਮ ਨਾਲ, ਫਿਰ ਉਹ ਤੁਹਾਡੇ ਅੰਦਰੋਂ ਹੂਕਾਂ ਜਿਹੀਆਂ ਨਿਕਲਦੀਆਂ, ਉਹ ਤੁਹਾਨੂੰ ਫਿਰ ਟਿਕਣ ਨਹੀਂ ਦਿੰਦੀਆਂ। ਪਰ ਕਰ ਨਹੀਂ ਕੁਛ ਸਕਦੇ ਗੇ। ਉਹ ਲਾਈਫ ਆ, that's the life, the part of life. ਹੁਣ ਕਈ ਵਾਰੀ ਨਹੀਂ, ਕਈ ਲੋਕ ਕਹਿੰਦੇ ਵੀ ਦੇਖ ਲਓ, ਉਹਨੇ ਕਦੇ ਨਹੀਂ ਕਿਹਾ ਵੀ ਉਹਦਾ ਦੁੱਖਦਾ ਕੁਛ। ਉਹ ਨਹੀਂ ਵੀ ਦੁੱਖਦਾ ਨਹੀਂ ਕਿਸੇ ਦਾ, ਦੁੱਖਦਾ ਸਾਰਿਆਂ ਦਾ, ਪਰ ਕਈ ਵਾਰੀ ਲੋਕ ਉਹ ਦੁੱਖ ਦੇ ਨਾਲ ਜਿਉਣਾ ਸਿੱਖ ਜਾਂਦੇ ਆ। ਉਹ ਕਹਿੰਦੇ ਵੀ ਇਹੀ ਸਾਡੀ ਲਾਈਫ ਆ, ਇਹਦੇ ਨਾਲ ਹੁਣ ਇੱਦਾਂ ਹੀ ਜਿਉਣਾ ਸਿੱਖਣਾ ਵਾ, ਕਿਸੇ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ, ਅਗਲੇ ਮਖੌਲ ਹੀ ਬਣਾਉਂਦੇ। ਅੱਜ ਕੱਲ੍ਹ ਇਹੋ ਜਿਹਾ ਟਾਈਮ ਆ ਗਿਆ ਵੀ ਮਖੌਲ ਹੀ ਬਣਾਉਣਾ, ਕਿਸੇ ਨੂੰ ਨਾ ਦੱਸੋ, ਆਪਦਾ ਆਰਾਮ ਨਾਲ ਚੁੱਪ ਕਰਕੇ ਬਸ ਸ਼ੋਅ ਹੀ ਨਾ ਹੋਣ ਦੇਵੋ ਵੀ ਤੁਹਾਡਾ ਕੁਛ ਦੁਖਦਾ ਕਿ ਨਹੀਂ। ਪਰ ਕਈ ਵਾਰੀ ਇਹ ਹੁੰਦਾ ਵੀ ਤੁਹਾਡੀ, ਸਾਰੇ ਨਹੀਂ ਲੋਕ ਇੱਕੋ ਜਿਹੇ ਹੁੰਦੇ, ਤੁਹਾਡੀ ਸਿੰਪਥੀ ਹੁੰਦੀ ਹੈ ਵੀ ਚੱਲ ਪਰਿਵਾਰਕ ਮੈਂਬਰ ਹੀ ਦੇਖ ਲਓ ਵੀ ਚੱਲ ਇਹਨੂੰ ਕੁਛ ਨਾ ਕੁਛ ਹੈਲਪ ਚਾਹੀਦੀ, ਆਪਾਂ ਕਰ ਦਿੰਦੇ ਹਾਂ ਨਾ। ਪਰ ਕਈ ਲੋਕ ਇੰਨੇ ਸਟਬਨ ਹੁੰਦੇ ਆ ਵੀ ਉਹ ਕਿਸੇ ਦੀ ਹੈਲਪ ਵੀ ਨਹੀਂ ਲੈ ਕੇ ਰਾਜੀ। ਉਹ ਚਾਹੁੰਦੇ ਆ ਬਸ ਵੀ ਅਸੀਂ ਆਪਦੇ ਵਾਸਤੇ ਫੇਵਰ ਲੈਣੀ ਨਹੀਂ, ਇਸ ਬੰਦੇ ਦੀ ਫੇਵਰ ਅਸੀਂ ਕਰਨੀ ਨਹੀਂ ਗੀ।
ਇਹ ਚੀਜ਼ਾਂ ਦਾ ਫਰਕ ਆ। ਪਰ ਸਾਨੂੰ ਹੈਗੀ ਆ ਦੁਨੀਆ ਅੱਜ ਕੱਲ੍ਹ ਤਾਂ ਬਹੁਤ, ਜਿਹੜੇ ਆਪਦੇ ਦੁੱਖਾਂ ਨਾਲ ਜਿਉਂਦੇ ਆ ਅਤੇ ਕੱਟਦੇ ਆ। ਅੱਗੇ ਪਹਿਲੀਆਂ 'ਚ ਹੁੰਦਾ, ਜੇ ਕਿਸੇ ਦਾ ਦੁਖਦਾ ਵਾ ਤਾਂ ਪਹਿਲਾਂ ਉਹ ਧੀਆਂ ਪੁੱਤ ਆ ਕੇ ਬਹਿ ਕੇ ਪੁੱਛਦੇ ਸੀਗੇ ਵੀ ਅੱਜ ਕਿਵੇਂ ਰਿਹਾ, ਰਾਤ ਕਿਵੇਂ ਰਹੀ। ਹੁਣ ਤਾਂ ਕੋਈ ਬਸ ਉਹਨਾਂ ਨੇ ਦੇਖ ਲਿਆ ਤੁਰੇ ਫਿਰਦੇ ਆ, ਚਲੋ ਠੀਕ ਹੀ ਹੋਣਾ। ਟਾਈਮ ਹੀ ਨਹੀਂ ਹੈਗਾ ਇੱਥੇ ਤਾਂ, ਬਿਲਕੁਲ ਹੀ ਨਹੀਂ ਨਾ ਟਾਈਮ ਬਾਹਰ ਹੈਗਾ ਤਾਂ। ਇੰਨੇ ਭੱਜੇ ਨੱਠੇ ਫਿਰਦੇ ਆ ਸਾਰੇ, ਉਹਨਾਂ ਨੂੰ ਕੀ ਵਿਚਾਰਿਆਂ ਨੂੰ ਕਿਸੇ ਨੂੰ ਦੋਸ਼ ਦੇਵੇ। ਕੰਮ ਹੀ ਇੰਨਾ ਸਿਰੋਂ ਬਾਹਰ ਆ। ਅਤੇ ਚਲੋ ਠੀਕ ਆ ਫਿਰ, ਇਸੇ ਤਰ੍ਹਾਂ ਹੀ ਹੁਣ ਜ਼ਿੰਦਗੀ ਬਸ ਕੱਟੀ ਜਾਣੀ ਆ। ਜਿੰਨਾ ਜਿੰਨਾ ਟਾਈਮ ਹੈਗਾ ਸਾਹ ਲਈ ਜਾਣੇ ਆ ਅਤੇ ਦੇਖੀ ਜਾਓ ਜਦੋਂ ਸੱਦਾ ਪੱਤਰ ਆਇਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਦਾ ਆਪਦਾ ਧਿਆਨ ਰੱਖਿਓ।